ਹੈਲੋ, ਸਤਿ ਸ਼੍ਰੀ ਅਕਾਲ ਜੀ। ਮੈਂ ਜਗਦੀਪ ਰੂਬੀ ਤੇ ਅੱਜ ਆਪਾਂ ਜਿਸ ਟੌਪਿਕ ਤੇ ਗੱਲ ਕਰਾਂਗੇ, ਉਹ ਹੈ ਨਿਗਾਹ ਬਾਰੇ। ਤੇ ਸ਼ੁਰੂ 'ਚ ਮੈਨੂੰ ਖੈਰ ਥੋੜੀ ਜਿਹੀ ਹੈਜ਼ੀਟੇਸ਼ਨ ਫੀਲ ਹੋ ਰਹੀ ਸੀ। ਮੈਂ ਸੋਚ ਰਹੀ ਸੀ ਕਿ ਮੇਰੇ ਖੁਦ ਦੇ ਸਪੈਕਸ ਲੱਗੀ ਹੋਈ ਹੈ ਤੇ ਮੈਂ ਇਸ ਟੌਪਿਕ ਤੇ ਗੱਲ ਕਰੂੰਗੀ, ਬਟ ਚਲੋ ਅੱਜ ਆਪਾਂ ਵਿਦ ਪ੍ਰੂਫ ਗੱਲ ਕਰਾਂਗੇ। ਤੇ ਜੋ ਮੇਰੇ ਸਪੈਕਸ ਲੱਗੀ ਹੈ, ਉਸ ਦਾ ਇਹ ਰੀਜ਼ਨ ਹੋਇਆ ਕਿ ਦੋ ਹਜ਼ਾਰ ਵੀਹ ਵਿੱਚ ਜਦੋਂ ਲੋਕਡਾਊਨ ਲੱਗਿਆ, ਉਦੋਂ ਮੈਨੂੰ ਆਈ ਫਲੂ ਹੋ ਗਿਆ ਸੀ। ਤੇ ਅਸੀਂ ਕਿਉਂਕਿ ਬੱਚੇ ਛੋਟੇ ਸੀ, ਹਨਾ, ਤੇ ਸਾਨੂੰ ਇਹ ਸੀ ਕਿ ਤੇ ਬੱਚਿਆਂ ਨੂੰ ਨਾ ਹੋ ਜਾਵੇ। ਅਸੀਂ ਫਟਾਫਟ ਸ਼ਾਮੀ ਕੈਮਿਸਟ ਤੋਂ ਮੈਡੀਸਿਨ ਲਈ, ਅੱਖਾਂ ਵਿੱਚ ਪਾਉਣ ਵਾਲੀ ਦਵਾਈ ਲਈ। ਉਹ ਮੈਂ ਪੰਜ ਛੇ ਵਾਰੀ ਪਾਈ ਰਾਤੀ ਤੇ ਸਵੇਰ ਤੱਕ ਮੇਰੀਆਂ ਅੱਖਾਂ ਮਤਲਬ ਬਿਲਕੁਲ ਰੈੱਡ ਔਰ ਬੁਰੀ ਤਰ੍ਹਾਂ ਵਿੱਚ ਉਹਨਾਂ ਵਿੱਚੋਂ ਪਾਣੀ ਨਿਕਲ ਰਿਹਾ ਸੀ ਤੇ ਮੈਨੂੰ ਦਿਖਾਈ ਨਹੀਂ ਦੇ ਰਿਹਾ ਸੀ ਬਿਲਕੁਲ ਵੀ। ਪੰਦਰਾਂ ਵੀਹ ਦਿਨ ਮੈਂ ਬਿਲਕੁਲ ਕੁਝ ਵੀ ਨਹੀਂ ਦਿਖਾਈ ਦੇ ਰਿਹਾ ਸੀ ਤੇ ਮੈਂ ਇੱਕ ਤਰ੍ਹਾਂ ਦਾ ਸਦਮੇ ਵਿੱਚ ਹੀ ਸੀ ਅਸੀਂ ਕਿ ਸ਼ਾਇਦ ਮੈਨੂੰ ਲੱਗਦਾ ਸੀ ਮੇਰੀ ਨਿਗਾਹ ਚਲੀ ਗਈ। ਉਸ ਤੋਂ ਬਾਅਦ ਅਸੀਂ ਕਈ ਡਾਕਟਰਸ ਨੂੰ ਦਿਖਾਇਆ ਤੇ ਡਾਕਟਰਸ ਦਾ ਇਹ ਸੀਗਾ ਵੀ ਚਲੋ ਠੀਕ ਹੋ ਜਾਏਗੀ, ਮਤਲਬ ਟਾਈਮ ਲੱਗੇਗਾ ਤੇ ਬਾਕੀ ਸਾਰੀ ਉਮਰ ਮੈਡੀਸਿਨ ਪਾਉਣੀ ਪੈਣੀ ਹੈ ਤੇ ਉਸਦੇ ਕੁਝ ਸਾਈਡ ਇਫੈਕਟ ਵੀ ਹੈਗੇ ਨੇ। ਤੇ ਸੋ ਚਲੋ ਮੈਨੂੰ ਨੈਚੁਰੋਪੈਥੀ 'ਚ ਐਕਚੁਅਲੀ ਥੋੜਾ ਸਾ ਮਤਲਬ ਇੰਟਰਸਟ ਹੈ, ਕਿਉਂਕਿ ਅਸੀਂ ਕੈਂਪ ਕਈ ਲਾਏ ਹੈ, ਯੋਗਰਾਮ ਲਗਾਇਆ ਕਈ ਔਰ ਬਿਜਨੌਰ ਨੈਚੁਰੋਪੈਥੀ ਦੇ ਕੈਂਪ ਲਗਾਏ ਹੈ। ਸੋ ਫਿਰ ਉਸ ਤੋਂ ਬਾਅਦ ਮੈਡੀਸਨ ਖੈਰ ਮੈਂ ਉਹ ਬੰਦ ਕਰਤੀ ਤੇ ਮੈਂ ਮਿੱਟੀ ਪੱਟੀ ਔਰ ਪਾਣੀ ਪੱਟੀ ਤੇ ਮੂੰਹ ਦੀ ਲਾਰ ਪਾਉਣੀ ਸ਼ੁਰੂ ਕੀਤੀ ਤੇ ਉਸ ਨਾਲ ਹੌਲੀ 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 ਫਰਕ ਪੈ ਗਿਆ। ਤੇ ਅੱਜ ਚਲੋ ਮੇਰੇ ਸਪੈਕਸ ਬੇਸ਼ੱਕ ਲੱਗ ਗਈ ਹੈ ਇੱਕ ਪੁਆਇੰਟ ਸਮਥਿੰਗ ਤੇ ਮੈਂ ਕੋਸ਼ਿਸ਼ ਕਰੂੰਗੀ ਕਿ ਮੈਂ ਆਪਣਾ ਨੰਬਰ ਵਧਣ ਨਾ ਦੇਵਾਂ। ਤੇ ਬਾਕੀ ਜੋ ਗੱਲ ਹੈ ਪ੍ਰੂਫ ਵਾਲੀ, ਉਹ ਮੇਰੀ ਬੇਟੀ ਹੈ, ਹੁਣ ਤਾਂ ਖੈਰ ਉਹ ਸਤਾਰਾਂ ਸਾਲ ਦੀ ਹੋ ਗਈ ਹੈ। ਜਦੋਂ ਉਹ ਤਿੰਨ ਚਾਰ ਸਾਲ ਦੀ ਸੀ ਨਾ, ਤਾਂ ਸਾਨੂੰ ਥੋੜਾ ਜਿਹਾ ਡਾਊਟ ਹੋਇਆ ਕਿ ਸ਼ਾਇਦ ਇਹਨੂੰ ਨਿਗਾਹ ਦੀ ਪ੍ਰੋਬਲਮ ਕੁਝ ਹੈ। ਅਸੀਂ ਉਹਨੂੰ ਟੈਸਟ ਕਰਵਾਇਆ ਤੇ ਫਿਰ ਅਸੀਂ ਸ਼ੌਕ 'ਚ ਸੀ ਦੁਬਾਰਾ, ਕਿਉਂਕਿ ਤਿੰਨ ਸਾਢੇ ਤਿੰਨ ਸਾਲ ਦੀ ਉਮਰ ਦੀ ਸੀ ਉਹ ਤੇ ਸਾਨੂੰ ਉਸ ਟਾਈਮ ਪਤਾ ਚੱਲਿਆ ਕਿ ਬਾਈ ਬਰਥ ਇਹਦੀ ਨਿਗਾਹ ਬਹੁਤ ਘੱਟ ਹੈ। ਉਹਦੇ ਇੱਕਦਮ ਅੱਠ ਨੰਬਰ ਦਾ ਚਸ਼ਮਾ ਲੱਗਿਆ ਤੇ ਬਹੁਤ ਖੈਰ ਇਸ ਚੀਜ਼ ਨੇ ਸਾਨੂੰ ਅਪਸੈਟ ਕੀਤਾ। ਚਲੋ ਫਿਰ ਮੈਂ ਅਸੀਂ ਆਪਣੇ ਆਪ ਨੂੰ ਸੰਭਾਲਿਆ ਥੋੜਾ ਤੇ ਉਸ ਤੋਂ ਬਾਅਦ ਮੈਂ ਉਹਦੇ ਵੀ ਅੱਖਾਂ 'ਚ ਲਾਰ ਪਾਣੀ ਸ਼ੁਰੂ ਕਰਤੀ, ਕਿਉਂਕਿ ਕੈਂਪ ਵਗੈਰਾ ਅਟੈਂਡ ਕੀਤੇ ਹੋਏ ਸੀ। ਖੈਰ ਇਸ ਚੀਜ਼ ਦਾ ਮੈਨੂੰ ਵਿਸ਼ਵਾਸ ਸੀ। ਅਸੀਂ ਉਹਦੇ ਛੋਟੀ ਸੀ ਤਾਂ ਮੈਂ ਆਪਣੀ ਲਾਰ ਮਤਲਬ ਰਾਤੀ ਬਰੱਸ਼ ਕਰਕੇ ਸਵੇਰੇ ਮੈਂ ਜਿਵੇਂ ਸੁਰਮੇ ਵਾਂਗੂ ਲਾਰ ਲੈ ਕੇ ਉਹਦੀ ਅੱਖਾਂ ਵਿੱਚ ਲਾਉਂਦੀ ਰਹੀ। ਤਿੰਨ ਚਾਰ ਸਾਲ ਮੈਂ ਲਗਾਈ, ਉਸ ਤੋਂ ਬਾਅਦ ਖੈਰ ਉਸ ਨੂੰ ਉਸ ਨੂੰ ਆਦਤ ਪਾ ਦਿੱਤੀ, ਹੁਣ ਤੱਕ ਉਹ ਪਾਉਂਦੀ ਹੈ। ਤੇ ਉਸ ਦੇ ਜੋ ਰਿਜ਼ਲਟ ਆਏ ਨਾ, ਉਹ ਮੈਂ ਤੁਹਾਨੂੰ ਦਿਖਾਉਂਦੀ ਹਾਂ ਹਨਾ। ਇਹ ਹੈ ਉਹਦੀਆਂ ਰਿਪੋਰਟਸ ਮਨਨੀਤ, ਇਹ ਹੈ ਦੋ ਹਜ਼ਾਰ ਚੌਦਾਂ ਦੀ, ਦੋ ਹਜ਼ਾਰ ਚੌਦਾਂ ਦੀ। ਤੇ ਇਹਦੇ ਵਿੱਚ ਨੰਬਰ ਤੁਸੀਂ ਦੇਖੋ ਕਿੰਨਾ ਹੈ, ਸੱਤ, ਹਨਾ, ਕਿਉਂਕਿ ਇਸ ਤੋਂ ਪਹਿਲਾਂ ਅੱਠ ਨੰਬਰ ਸੀ। ਉਹ ਖੈਰ ਰਿਪੋਰਟਸ ਕਿਉਂਕਿ ਅਸੀਂ ਘਰ ਚੇਂਜ ਕੀਤਾ ਸੀ, ਸੋ ਮੈਂ ਉਹ ਪਤਾ ਨਹੀਂ ਇੱਧਰ ਮਿਸ ਹੋ ਗਿਆ ਕਿਤੇ, ਮੈਨੂੰ ਮਿਲਿਆ ਨਹੀਂ। ਇਹ ਸੱਤ ਨੰਬਰ ਹੈ, ਹਨਾ। ਤੇ ਨੈਕਸਟ ਅਸੀਂ ਟੈਸਟ ਕਰਵਾਇਆ ਡਾਕਟਰ ਰਾਜਨ ਟੋਹਾਣਾ ਤੋਂ। ਇਹ ਕਰਵਾਇਆ ਸੀ ਅਸੀਂ ਦੋ ਹਜ਼ਾਰ ਅਠਾਰਾਂ ਵਿੱਚ, ਦੋ ਹਜ਼ਾਰ ਅਠਾਰਾਂ ਵਿੱਚ ਮਨਨੀਤ, ਤੇ ਇਹਦਾ ਨੰਬਰ ਇੱਥੇ ਹੈਗਾ ਪੰਜ ਪੁਆਇੰਟ ਸਮਥਿੰਗ ਹੈ ਔਰ ਛੇ ਪੁਆਇੰਟ ਪੱਚੀ ਹੈ ਨਾ, ਜੋ ਕਿ ਰਿਪੋਰਟ ਦੇ ਅਕੋਰਡਿੰਗ ਜਿੰਨੀ ਕੁ ਮੈਨੂੰ ਸਮਝ ਹੈ, ਬਾਕੀ ਰਿਪੋਰਟਸ ਤੁਹਾਡੇ ਸਾਹਮਣੇ ਨੇ। ਤੇ ਨੈਕਸਟ ਫਿਰ ਅਸੀਂ ਟੈਸਟ ਕਰਵਾਇਆ ਉਹਦਾ ਦੋ ਹਜ਼ਾਰ ਵੀਹ ਵਿੱਚ, ਦੋ ਹਜ਼ਾਰ ਵੀਹ ਵਿੱਚ ਟੈਸਟ ਕਰਵਾਇਆ ਮਨਨੀਤ ਕੌਰ, ਤੇ ਇੱਥੇ ਸੀਗਾ ਉਹਦਾ ਨੰਬਰ ਪਲੱਸ ਪੰਜ ਔਰ ਪਲੱਸ ਪੰਜ ਪੁਆਇੰਟ ਸਮਥਿੰਗ ਹੈ ਨਾ, ਮਨਨੀਤ ਕੌਰ। ਤੇ ਨੈਕਸਟ ਫਿਰ ਹੁਣ ਅਸੀਂ ਉਹਦਾ ਟੈਸਟ ਕਰਵਾਇਆ ਸੀ ਦੋ ਹਜ਼ਾਰ ਚੌਵੀ ਵਿੱਚ, ਦੋ ਹਜ਼ਾਰ ਚੌਵੀ ਵਿੱਚ ਕਰਵਾਇਆ ਸੀ ਪਟਿਆਲੇ ਤੋਂ ਡਾਕਟਰ ਜੀ ਐਸ ਰੰਧਾਵਾ। ਉਦੋਂ ਹੁਣ ਉਹਦੀ ਹੈਗੀ ਹੈ ਮਨਨੀਤ ਕੌਰ, ਠੀਕ ਹੈ, ਉਹਦੀ ਹੁਣ ਨਿਗਾਹ ਹੈਗੀ ਹੈ ਪਲੱਸ ਟੂ ਤੇ ਇੱਥੇ ਹੈਗੀ ਹੈ ਪਲੱਸ ਥ੍ਰੀ ਪੁਆਇੰਟ ਪੰਜਾਹ। ਤੇ ਇਹ ਉਹਦੇ ਪ੍ਰੂਫਸ ਨੇ, ਇਹ ਇਹਦੀਆਂ ਰਿਪੋਰਟਸ ਸੀਗੀਆਂ। ਤੇ ਮਤਲਬ ਇਹ ਦਿਖਾਉਣ ਦਾ ਮੇਰਾ ਇਹ ਰੀਜ਼ਨ ਹੈ ਕਿਉਂਕਿ ਨਾ ਛੇਤੀ ਛੇਤੀ ਲੋਕੀ ਵਿਸ਼ਵਾਸ ਨਹੀਂ ਕਰਦੇ, ਕਿਉਂਕਿ ਅਸੀਂ ਤਾਂ ਇਸ ਚੀਜ਼ ਦਾ ਐਕਸਪੀਰੀਅੰਸ ਲੈ ਚੁੱਕੇ ਹਾਂ। ਸੋ ਮੈਨੂੰ ਤਾਂ ਬਹੁਤ ਜ਼ਿਆਦਾ ਵਿਸ਼ਵਾਸ ਹੈ। ਮੈਂ ਆਪਣੀਆਂ ਮੈਂ ਇੱਕ ਟੀਚਰ ਹਾਂ ਤੇ ਮੈਂ ਕਲਾਸ ਵਿੱਚ ਵੀ ਜਿਹੜੇ ਬੱਚੇ ਨੂੰ ਕੋਈ ਪ੍ਰੋਬਲਮ ਹੁੰਦੀ ਹੈ ਨਿਗਾਹ ਦੀ, ਮੈਂ ਉਹਨਾਂ ਨੂੰ ਵੀ ਦੱਸਦੀ ਹਾਂ। ਜੋ ਵੀ ਮਤਲਬ ਜਿੱਥੇ ਜਾਈਏ, ਜਿੱਥੇ ਮੈਨੂੰ ਬੱਚਾ ਦਿਖੇ, ਕੋਈ ਵੀ ਛੋਟੇ ਜਿਹੇ ਬੱਚੇ ਦੀ ਸਪੈਕਸ ਲੱਗੀ ਹੈ ਤਾਂ ਮੈਂ ਦੱਸਦੀ ਹਾਂ। ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਉਹਨਾਂ ਨੂੰ ਆਪਣਾ ਮੈਸੇਜ ਦੇ ਪਾਵਾਂ, ਪਰ ਹੈ ਨਾ ਲੋਕੀ ਫਿਰ ਵੀ ਕਿਤੇ ਨਾ ਕਿਤੇ ਨਹੀਂ ਵਿਸ਼ਵਾਸ ਕਰਦੇ। ਸੋ ਸਾਨੂੰ ਟਾਈਮ ਲੱਗਿਆ। ਦੋ ਹਜ਼ਾਰ ਚੌਵੀ ਦੀ ਰਿਪੋਰਟ ਹੈ, ਦੋ ਹਜ਼ਾਰ ਅਸੀਂ ਚੌਦਾਂ ਵਿੱਚ, ਬਾਰਾਂ ਤੇਰਾਂ ਵਿੱਚ ਮੈਂ ਉਹਦੇ ਸਟਾਰਟ ਕਰਤਾ ਸੀ ਲਾਰ ਪਾਉਣੀ। ਟਾਈਮ ਲੱਗਿਆ ਕਿਉਂਕਿ ਮੈਨੂੰ ਇਹ ਸੀ ਕਿ ਇਹਦੇ 'ਤੇ ਕਿਹੜਾ ਮੁੱਲ ਲੱਗਦਾ, ਨਾ ਹੀ ਕੋਈ ਹੈ ਨਾ, ਸਵੇਰੇ ਲਾਰ ਹੀ ਪਾਉਣੀ ਹੈ, ਹੈ ਨਾ, ਉਹ ਤਾਂ ਇੰਨਾ ਕੁ ਤਾਂ ਅਸੀਂ ਕਰ ਹੀ ਸਕਦੇ ਹਾਂ। ਬਾਕੀ ਜਦੋਂ ਸਾਨੂੰ ਸਾਲ ਦੋ ਸਾਲ ਦੇ ਵਿੱਚ ਰਿਜ਼ਲਟ ਮਿਲ ਗਿਆ, ਫਿਰ ਆਪੇ ਹੀ ਹੌਸਲਾ ਹੋ ਗਿਆ ਹੈ ਨਾ ਕਿ ਇੱਦਾਂ ਠੀਕ ਹੋ ਜਾਊਗਾ, ਕਿਉਂਕਿ ਫਿਕਰ ਵੀ ਸੀ ਕਿ ਇੰਨੇ ਛੋਟੇ ਬੱਚੇ ਦੇ ਇੰਨੀ ਮਤਲਬ ਇੰਨਾ ਨੰਬਰ ਲੱਗ ਜਾਣਾ ਔਰ ਪੂਰੀ ਲਾਈਫ ਪਈ ਹੈ ਹਜੇ, ਸਟੱਡੀ ਵਗੈਰਾ ਸਾਰਾ ਕੁਛ ਹੈ ਨਾ। ਤੇ ਡਾਕਟਰਸ ਦਾ ਇਹ ਕਹਿਣਾ ਸੀ ਕਿ ਚਲੋ ਵਧੂਗੀ ਸ਼ਾਇਦ ਨਹੀਂ, ਪਰ ਘਟਣ ਦਾ ਤਾਂ ਕੋਈ ਇੰਨਾ ਚਾਂਸ ਹੈ ਹੀ ਨਹੀਂ ਸੀ। ਸੋ ਇਹ ਲਾਰ ਤੁਸੀਂ ਪਲੀਜ਼ ਬੱਚੇ ਦੇ ਚਾਹੇ ਨਹੀਂ ਵੀ ਸਪੈਕਸ ਲੱਗੀ ਫਿਰ ਵੀ ਪਾਣੀ ਸ਼ੁਰੂ ਕਰ ਦਿਓ, ਕਿਉਂਕਿ ਅੱਜ ਕੱਲ੍ਹ ਬੱਚੇ ਹੈ ਨਾ ਸਟੱਡੀ ਇੰਨੀ ਜ਼ਿਆਦਾ ਔਰ ਬਾਕੀ ਮੋਬਾਈਲ ਬਹੁਤ ਜ਼ਿਆਦਾ ਦੇਖਦੇ ਨੇ ਹੈ ਨਾ, ਤੇ ਮਤਲਬ ਉਹਨਾਂ ਦੇ ਕਦੀ ਸਪੈਕਸ ਨਹੀਂ ਲੱਗੂਗੀ। ਜੇ ਸਪੈਕਸ ਲੱਗੀ ਵੀ ਹੋਈ ਹੈ ਤਾਂ ਉਹ ਹੰਡਰਡ ਪਰਸੈਂਟ ਗਰੰਟੀ ਨਾਲ ਉਤਰ ਜੇਗੀ। ਛੋਟੀ ਬੇਟੀ ਵੀ ਹੈ ਮੇਰੀ, ਉਹਦੇ ਵੀ ਮੈਂ ਕਰਵਾਇਆ ਸੀ ਟੈਸਟ, ਉਹਦੇ ਸਾਢੇ ਤਿੰਨ ਸੀ ਤੇ ਹੁਣ ਉਹਦੇ ਇੱਕ ਪੁਆਇੰਟ ਸਮਥਿੰਗ ਹੀ ਰਹਿ ਗਿਆ। ਉਹ ਛੇਤੀ, ਬਹੁਤ ਛੇਤੀ ਉਹਦੇ ਚਲਾ ਜਾਣਾ, ਮੈਨੂੰ ਹੰਡਰਡ ਪਰਸੈਂਟ ਵਿਸ਼ਵਾਸ ਹੈ। ਤੇ ਪਲੀਜ਼ ਇਹ ਜ਼ਰੂਰ ਇਸ ਚੀਜ਼ ਨੂੰ ਅਪਣਾਇਓ। ਬਸ ਇਹ ਹੈ ਕਿ ਰਾਤੀ ਬਰੱਸ਼ ਕੀਤਾ ਹੋਣਾ ਚਾਹੀਦਾ ਹੈ, ਹਨਾ। ਉਸ ਤੋਂ ਬਾਅਦ ਸਵੇਰੇ ਉੱਠਦੇ ਤੁਸੀਂ ਪਾਣੀ ਪੀਣ ਤੋਂ ਪਹਿਲਾਂ, ਕੁਰਲੀ ਕਰਨ ਤੋਂ ਪਹਿਲਾਂ ਤੁਸੀਂ ਉਹ ਲਾਰ, ਜਿਹਨੂੰ ਬਾਸਾ ਥੁੱਕ ਵੀ ਕਹਿੰਦੇ ਆ, ਉਹ ਆਪਣੇ ਵੀ ਅੱਖਾਂ ਵਿੱਚ ਪਾਓ ਤੇ ਬੱਚਿਆਂ ਦੇ ਵੀ ਅੱਖਾਂ ਵਿੱਚ ਪਾਓ। ਤੇ ਲਾਰ ਦੇ ਹੋਰ ਵੀ ਬਹੁਤ ਜ਼ਿਆਦਾ ਫਾਇਦੇ ਨੇ, ਇਸ ਨੂੰ ਅੰਮ੍ਰਿਤ ਮੰਨਿਆ ਗਿਆ ਹੈ। ਤੇ ਇਸ ਦੇ ਫਾਇਦੇ ਚਲੋ ਮੈਂ ਕਿਸੇ ਦੂਸਰੀ ਵੀਡੀਓ ਵਿੱਚ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੇ ਠੀਕ ਹੈ ਜੀ, ਓਕੇ, ਧੰਨਵਾਦ ਜੀ।